ਸੰਤਾਂ ਨੇ 2012 ਵਿੱਚ ਸਰੀਰ ਛੱਡਿਆ, 3/11/12 ਨੂੰ। ਇੰਨਾ ਸਮਾਂ ਮਹਾਰਾਜ ਜੀ ਦੇ ਨਾਲ, ਸਾਧ ਸੰਗਤ ਦੇ ਨਾਲ ਕਟਿਆ। ਸਾਰੀ ਸੰਗਤ ਦੇ ਨਾਲ ਬਹੁਤ ਸਹਿਯੋਗ ਦਿੱਤਾ। ਆਈ ਗਈ ਸਾਧ ਸੰਗਤ ਦੀ ਸੇਵਾ ਕੀਤੀ। ਡੇਰੇ ਦੇ ਨਾਲ ਵੀ ਬਹੁਤ ਸਹਿਯੋਗ ਲਿਆ ਤੇ ਡੇਰੇ ਵਾਲਿਆਂ ਨੇ ਵੀ ਬਹੁਤ ਸਹਿਯੋਗ ਦਿੱਤਾ ਸੰਤਾਂ ਦਾ। ਹਰ ਤਰ੍ਹਾਂ ਦਾ ਧਿਆਨ ਰੱਖਿਆ, ਹਰ ਤਰ੍ਹਾਂ ਦੀ ਉਹਨਾਂ ਦੀ ਸੇਵਾ ਦਾ ਖਿਆਲ ਰੱਖਿਆ। ਸੰਤਾਂ ਨੇ ਵੀ ਆਈ ਗਈ ਸੰਗਤ ਦਾ ਬੇਅੰਤ ਖਿਆਲ ਰੱਖਿਆ। ਜਿਸ ਤਰ੍ਹਾਂ ਗਰੀਬ ਨਵਾਜ਼ ਨੇ ਕਿਹਾ ਸੀ, ਉਸ ਤਰ੍ਹਾਂ ਹੀ ਸਾਧ ਸੰਗਤ ਨਾਲ ਵਿਚਾਰ ਕਰਕੇ ਚੱਲੇ ਨੇ। ਸਾਧ ਸੰਗਤ, ਆਈ ਗਈ ਸਾਧ ਸੰਗਤ ਵਾਸਤੇ, ਰਹਿਣ ਵਾਸਤੇ ਹਰ ਤਰ੍ਹਾਂ ਦਾ ਇੰਤਜ਼ਾਮ ਕੀਤਾ। ਕਮੇਟੀ ਦੇ ਨਾਲ ਵੀ ਬਹੁਤ ਸਹਿਯੋਗ ਲਿਆ। ਕਮੇਟੀ ਨੇ ਵੀ ਕਾਫੀ ਸਹਿਯੋਗ ਸੰਤਾਂ ਨੂੰ ਦਿੱਤਾ ਤੇ ਕਾਫੀ ਸੰਤਾਂ ਦੀ ਹਰ ਤਰ੍ਹਾਂ ਦੀ ਮਦਦ ਸੇਵਾ ਕੀਤੀ। ਸੰਤਾਂ ਨੂੰ ਪਾਕਿਸਤਾਨ ਚੋਂ ਹੀ ਮਹਾਰਾਜ ਜੀ 1947 ਵਿੱਚ, ਪਾਕਿਸਤਾਨ ਬਣਨ ਤੋਂ ਪਹਿਲੇ, ਮਹਾਰਾਜ ਜੀ ਨੇ ਕੁਝ ਪਿੰਡਾਂ ਵਿੱਚ ਇਹਨਾਂ ਨੂੰ ਭੇਜਿਆ ਕਿ ਜਾਓ, ਜਾ ਕੇ ਕਹੋ ਕਿ ਇੱਥੋਂ ਨਿਕਲ ਜਾਣ। ਅਸੀਂ ਜਿਹਨੂੰ ਕਹੀਏ, ਤੁਸੀਂ ਉਹਨਾਂ ਨੂੰ ਕਹਿਣਾ, ਅੱਗੇ ਉਹਨਾਂ ਨੂੰ ਪੱਕੀ ਕਰਨੀ ਹੈ ਕਿ ਤੁਸੀਂ ਅੱਗੇ ਕੁਛ ਨਹੀਂ ਕਹਿਣਾ, ਕਿ ਇੱਥੋਂ ਨਿਕਲ ਜਾਓ, ਕਿਸੇ ਨੂੰ ਦੱਸਣਾ ਨਹੀਂ, ਇੱਥੋਂ ਨਿਕਲ ਜਾਓ। ਤੇ ਕੁਝ ਸਰੀਰ ਪਾਕਿਸਤਾਨ ਬਣਨ ਤੋਂ 3 ਮਹੀਨੇ ਪਹਿਲੇ ਹੀ ਹਿੰਦੁਸਤਾਨ ਆ ਗਏ। ਜਿੱਥੋਂ ਜਿੱਥੋਂ ਗਰੀਬ ਨਵਾਜ਼ ਨੇ ਭੇਜਿਆ, ਸੰਤ ਬੈਜਨਾਥ ਵਾਲੇਆਂ ਦੇ ਘਰ ਵੀ ਭੇਜਿਆ, ਸੰਤ ਮਿਲੇ ਨਹੀਂ ਤੇ ਉਹਨਾਂ ਦੇ ਪਿਤਾ ਜੀ ਮਿਲੇ ਤੇ ਉਹਨਾਂ ਨੂੰ ਸੁਨੇਹਾ ਦੇ ਆਏ ਸੰਤਾਂ ਨੂੰ ਕਿ ਇੱਥੋਂ ਚਲੇ ਜਾਓ। ਤੇ ਫਿਰ ਸਾਈਕਲਾਂ ਤੇ ਸਾਰਾ ਜਿਨ੍ਹਾਂ ਜਿਨ੍ਹਾਂ ਦੇ ਘਰ ਜਾਣਾ ਸੀ, ਮਹਾਰਾਜ ਨੇ ਹੁਕਮ ਕੀਤਾ, ਉੱਥੇ ਉੱਥੇ ਗਏ ਤੇ ਉੱਥੇ ਉੱਥੇ ਉਹਨਾਂ ਨੂੰ ਜਾ ਕੇ ਸੁਨੇਹਾ ਦਿੱਤਾ। ਫਿਰ ਇਸ ਦੇ ਬਾਅਦ ਪਾਕਿਸਤਾਨ ਬਣ ਗਿਆ, ਸੰਤ ਫਿਰ ਇੱਥੇ ਆ ਗਏ ਨੇ ਪਾਕਿਸਤਾਨ। ਫਿਰ ਇੱਥੇ ਆ ਕੇ ਸੇਵਾ ਕੀਤੀ। ਕੁਝ ਸਮਾਂ 4-5 ਸਾਲ ਜਲਾਲਪੁਰੇ ਵੀ ਰਹੇ ਨੇ। ਇਸ ਦੇ ਬਾਅਦ ਸੰਤ ਨੌਸ਼ਹਿਰਾ ਸਾਹਿਬ ਵੀ ਕਾਫੀ ਟਾਈਮ ਰਹੇ ਨੇ। 1947 ਦੇ ਬਾਅਦ ਸੰਤ 2000 ਵਿੱਚ ਸਰੀਰ ਛੱਡ ਗਏ। ਤੇ ਸਾਧ ਸੰਗਤ ਦੀ ਕਾਫੀ ਸੇਵਾ ਕੀਤੀ, ਜਿਸ ਤਰ੍ਹਾਂ ਆਏ ਗਏ ਨੂੰ ਹਰ ਤਰ੍ਹਾਂ ਦਾ ਬਿਸਤਰਾ ਦੇਣਾ, ਰਹਿਣ ਵਾਸਤੇ ਇੰਤਜ਼ਾਮ ਕਰਨਾ, ਬਾਹਰ ਆਰ ਦੀ ਚਿੱਠੀਆਂ ਭੇਜਣੀ, ਮਹਾਰਾਜ ਜੀ ਨੇ ਕਹਿਣਾ ਕਿ ਚਿੱਠੀਆਂ ਲਿਖੋ, ਜਦੋਂ ਚਿੱਠੀਆਂ ਆਉਣੀ ਤਾਂ ਚਿੱਠੀਆਂ ਦਾ ਜਵਾਬ ਦੇਣਾ। ਉਹ ਚਿੱਠੀਆਂ ਪੜ੍ਹ ਕੇ ਮਹਾਰਾਜ ਜੀ ਦੇ ਸਾਹਮਣੇ ਸੁਣਾਉਣੀ, ਤਾਂ ਮਹਾਰਾਜ ਜੀ ਨੇ ਆਖਣਾ, ਇਸ ਚਿੱਠੀ ਦਾ ਜਵਾਬ ਦਿਓ, ਇਸ ਚਿੱਠੀ ਦਾ ਜਵਾਬ ਦਿਓ। ਇਸ ਤਰ੍ਹਾਂ 1996 ਤੱਕ ਉਹਨਾਂ ਨੇ ਇਹ ਸੇਵਾ ਨਿਭਾਈ ਆਪਣੀ। ਬਾਅਦ ਵਿੱਚ ਉਹ ਕਮੇਟੀ ਨੂੰ ਸੌਂਪ ਦਿੱਤੀ ਸੇਵਾ। ਫਿਰ ਉਹ ਇੱਥੇ ਸਾਧ ਸੰਗਤ ਦੀ ਆਏ ਗਏ ਦੀ ਸੇਵਾ ਕਰਦੇ ਰਹੇ ਨੇ। ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ। ਸੰਤ ਪ੍ਰਕਾਸ਼ ਜੀ ਦੀ ਕਮੇਟੀ ਨੇ ਬੇਅੰਤ ਸੇਵਾ ਕੀਤੀ। ਸੰਤਾਂ ਨੇ ਵੀ ਬਹੁਤ, ਸੰਤਾਂ ਨੇ ਸਹਿਯੋਗ ਦਿੱਤਾ। ਸੰਤਾਂ ਜਿਸ ਤਰ੍ਹਾਂ ਕਮੇਟੀ ਨੇ ਕਿਹਾ ਹੈ, ਕਿਰਪਾਲ ਜੀ ਨੇ ਕਿਹਾ ਹੈ, ਉਸ ਤਰ੍ਹਾਂ ਹੀ ਕਰਦੇ ਰਹੇ ਨੇ ਸੰਤ ਪ੍ਰਕਾਸ਼ ਜੀ। ਤੇ ਬਹੁਤ ਸਾਰੀ ਸੇਵਾ ਉਹਨਾਂ ਨੇ ਕੀਤੀ ਕਮੇਟੀ ਦੇ ਸਹਿਯੋਗ ਨਾਲ, ਕਮੇਟੀ ਦੇ ਨਾਲ ਰਲ ਕੇ ਚਲੇ ਨੇ। ਕਿੰਤੂ ਪਰੰਤੂ ਕੋਈ ਨਹੀਂ ਕੀਤਾ ਉਹਨਾਂ ਨੇ ਕਮੇਟੀ ਬਾਰੇ ਕਿਸੇ ਤਰ੍ਹਾਂ ਦਾ ਕੋਈ। ਉਹਨਾਂ ਨਾਲ ਸਹਿਯੋਗ ਰਹੇ ਨੇ। ਉਹਨਾਂ ਦੇ ਆਗਿਆ ਵਿੱਚ ਹੀ ਇਸ ਕਮੇਟੀ ਦੇ ਨਾਲ ਸਹਿਯੋਗ ਨਾਲ ਆਪਣਾ ਸਮਾਂ ਸਾਰਾ ਬਤੀਤ ਕੀਤਾ। ਤੇ ਸਾਰੀ ਕਮੇਟੀ, ਮੈਂ ਵੀ ਗੁਰਨਾਮ ਸਿੰਘ ਸਾਰੀ ਕਮੇਟੀ ਦਾ ਧੰਨਵਾਦ ਕਰਦਾ ਕਿ ਮੈਨੂੰ ਵੀ ਇਸੇ ਤਰ੍ਹਾਂ ਉਹ ਨਵਾਜ ਰਹੇ ਨੇ। ਸਾਰੀ ਸਾਧ ਸੰਗਤ ਮੈਨੂੰ ਵੀ ਬਹੁਤ ਸਾਰਾ ਸਹਿਯੋਗ ਦਿੰਦੇ ਨੇ। ਸੰਤ ਕਿਰਪਾਲ ਜੀ ਜਦੋਂ ਮਿਲਦੇ ਨੇ, ਉਹ ਵੀ ਕਾਫੀ ਸਾਰਾ ਪਿਆਰ ਨਾਲ ਕਹਿੰਦੇ ਨੇ ਕਿ ਸੇਵਾ ਕਰੋ, ਇਹ ਤੁਹਾਡਾ, ਤੁਸੀਂ ਸਾਧ ਸੰਗਤ ਦੀ ਸੇਵਾ ਕਰਨੀ। ਇਹ ਉਹਨਾਂ ਵੱਲੋਂ ਮੈਨੂੰ ਕਾਫੀ ਸਹਿਯੋਗ ਹੈ,
ਸਹਿਯੋਗ ਮਿਲਿਆ।
ਸਹਿਯੋਗ ਕਾਫੀ ਮਿਲਿਆ। ਤੇ ਮੈਂ ਇੰਨਾ ਹੀ ਕਹਿ ਕੇ ਸਾਧ ਸੰਗਤ ਕੋਲ ਮਾਫੀ, ਹੋਲੇ ਮਹੱਲੇ ਦੀ ਲੱਖ ਲੱਖ ਵਧਾਈਆਂ ਸਾਰੀ ਸਾਧ ਸੰਗਤ ਨੂੰ, ਸਾਰੀ ਕਮੇਟੀ ਨੂੰ, ਸਾਰੀ ਸਾਧ ਸੰਗਤ ਨੂੰ, ਦੂਰੋਂ ਨੇੜੇ ਆਈਆਂ ਨੂੰ ਲੱਖ ਲੱਖ ਵਧਾਈ ਹੋਏ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ, ਫਤਿਹ, ਫਤਿਹ।